Audio Jungle. Audio Jungle. Audio Jungle. Audio Jungle. Audio Jungle. Audio Jungle.
ਕੀ ਨਾਮ ਹੈ ਜੀ ਤੁਹਾਡਾ?
ਯੋਗੇਸ਼ ਕੁਮਾਰ ਨਾਮ ਹੈ ਜੀ ਮੇਰਾ।
ਕੀ ਵਾਰਦਾਤ ਹੋਈ ਹੈ ਜੀ ਅੱਜ?
ਸਰ, ਮੇਰੀ ਨਾ ਦੁਕਾਨ ਹੈ ਹਨੂੰਮਾਨ ਮੰਦਿਰ ਕੋਲ, ਯੋਗੇਸ਼ ਮੋਬਾਈਲ ਰਿਪੇਅਰ ਦੇ ਨਾਮ 'ਤੇ। ਅਤੇ ਮੇਰੀ ਦੁਕਾਨ 'ਤੇ ਅੱਜ ਸਵੇਰੇ 3 ਵਜੇ ਦੇ ਕਰੀਬ ਚੋਰੀ ਹੋਈ ਹੈ। ਤਿੰਨ ਜਣੇ ਆਏ ਸੀ ਅਤੇ ਮੇਰੀ ਦੁਕਾਨ ਦੇ ਨਾਲ ਇੱਕ ਹੋਰ ਬੰਦਾ ਹਰੀਓਮ ਭਟੂਰੇ ਵਾਲੇ, ਉਹਨਾਂ ਨੇ ਮੈਨੂੰ, ਉਹ 5 ਵਜੇ ਦੁਕਾਨ 'ਤੇ ਆਉਂਦੇ ਆ, ਉਹਨਾਂ ਨੇ ਮੈਨੂੰ ਕੋਲ ਕਰਿਆ ਵੀ ਤੇਰੀ ਦੁਕਾਨ ਦਾ ਸ਼ਟਰ ਪੱਟਿਆ ਹੋਇਆ। ਅਤੇ ਮੈਂ ਜਦ ਉਹਨਾਂ ਦੇ ਫੋਨ ਕਰੇ 'ਤੇ ਉਰੇ ਆਇਆ ਤਾਂ ਮੇਰਾ ਸ਼ਟਰ ਪੱਟਿਆ ਹੋਇਆ ਸੀ, ਗੇਟ ਖੁੱਲ੍ਹਾ ਸੀ, ਗੱਲਾ ਵਗੈਰਾ ਸਾਰਾ ਖੁੱਲ੍ਹਾ ਸੀ। ਅਤੇ ਮੇਰੀ ਦੁਕਾਨ ਦੇ ਵਿੱਚ ਕਸਟਮਰ ਦੇ ਰਿਪੇਅਰ ਵਾਲੇ ਫੋਨ ਸੀਗੇ, ਰਿਪੇਅਰ ਦਾ ਕੰਮ ਹੈ ਮੇਰਾ, ਅਤੇ ਉਹਦੇ 8-10 ਫੋਨ ਚੋਰੀ ਹੋਏ ਹੈ। ਆਪਣਾ 8200 ਰੁਪਏ ਕੈਸ਼ ਪਿਆ ਸੀ ਮੇਰਾ, ਜਵੈਲਰੀ ਪਈ ਸੀਗੀ, ਆਪਣਾ ਹੋਰ ਕਈ ਸਮਾਨ ਸੀਗਾ, ਜਿਹੜੀ ਅਸੈਸਰੀ ਵਗੈਰਾ, ਆਈਫੋਨ ਦੀ ਅਸੈਸਰੀ ਸੀਗੀ, ਉਹ ਵੀ ਚੋਰੀ ਹੋਈ ਪਈ ਹੈ ਆਪਣਾ।
ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਹੋਈ ਹੈ ਤੁਹਾਡੇ ਨਾਲ ਇਸ ਤਰ੍ਹਾਂ ਦੀ?
ਹਾਂਜੀ ਸਰ, ਪਿਛਲੇ ਮਹੀਨੇ ਮੇਰੇ 9 ਨਵੰਬਰ ਨੂੰ ਵਾਰਦਾਤ ਇੱਕ ਪਹਿਲਾਂ ਵੀ ਹੋਈ ਸੀ, ਉਦੋਂ ਵੀ ਮੇਰਾ ਖਾਸਾ ਨੁਕਸਾਨ ਹੋਇਆ ਸੀਗਾ ਅਤੇ ਉਹਦਾ ਮੋਟਰਸਾਈਕਲ ਮੈਂ ਫੜ ਕੇ ਥਾਣੇ ਖੜ੍ਹਾਇਆ ਸੀ ਬੰਦੇ ਦਾ, ਪਰ ਮੈਨੂੰ ਹਾਲੇ ਤੱਕ ਉਹਦਾ ਵੀ ਕੁਛ ਪਤਾ ਨਹੀਂ ਲੱਗਿਆ। ਨੁਕਸਾਨ 'ਤੇ ਨੁਕਸਾਨ ਹੋ ਰਿਹਾ ਮੇਰੇ ਤਾਂ। ਮੇਰੀ ਜਿਹੜੀ ਦੁਕਾਨ ਹੈ ਸ਼ਹਿਰ ਦੇ ਵਿੱਚ ਹੈ। ਸ਼ਹਿਰ ਦੇ ਵਿੱਚ ਦੇਖ ਲਓ ਹੁਣ ਕਿੰਨੀਆਂ ਚੋਰੀਆਂ ਹੋ ਰਹੀਆਂ, 2 ਮਹੀਨੇ 'ਚ ਤਾਂ ਮੇਰੀਆਂ ਹੀ ਹੋ ਗਈਆਂ ਦੋ ਵਾਰ। ਪੁਲਿਸ ਪ੍ਰਸ਼ਾਸਨ ਕੁਛ ਕਰੇ ਤਾਂ ਤਾਂ ਚੋਰਾਂ ਨੂੰ ਬੰਨ੍ਹਿਆ ਜਾਏ।